ਕੀ ਹਾਲ ਚਾਲ ਆ? ਕੱਲ ਇੱਕ ਵੀਡੀਓ ਆਈ ਆ ਤੇ ਵੇਖੀ ਤਾਂ ਮਨ ਨੂੰ ਥੋੜਾ ਜਿਹਾ ਨਾ ਇਦਾਂ ਹੋ ਗਿਆ ਯਾਰ, ਲੋਕੀ ਪਤਾ ਨਹੀਂ ਕਿੱਥੇ ਕੁ ਬੈਠੇ ਆ, ਹਨਾ। ਵੇਖੋ, ਸਮਾਜ ਸੇਵਾ ਜਿਹੜੀ ਬਹੁਤ ਵੱਡੀ ਸੇਵਾ ਹੁੰਦੀ ਆ, ਤਾਂ ਜਿਹੜੀ ਇਹ ਸੇਵਾ ਲੋਕੀ ਦਿਲੋਂ ਕਰਦੇ ਆ, ਬਿਲਕੁਲ ਆਪਦਾ ਦਸਵੰਧ ਕੱਢਦੇ ਆ ਸਮਾਜ ਸੇਵਾ ਦੇ ਵਿੱਚ। ਤਾਂ ਜਦੋਂ ਇਹੋ ਜਿਹੇ ਵੀਰ ਆ ਕੇ ਵਿੱਚ, ਫੇਰ ਸਮਾਜ ਸੇਵਾ ਸ਼ੱਕ ਦੇ ਪ੍ਰਤੀ ਹੋ ਜਾਂਦੀ ਆ। ਗੱਲ ਇਦਾਂ ਆ, ਵੀਡੀਓ ਦੇਖਿਓ ਸਾਰੀ ਐਂਡ ਤਾਈਂ। ਬਾਈ ਨੇ ਵੇਖੋ ਗਲਤ ਕੰਮ ਬਹੁਤ ਕੀਤਾ, ਜਿਹੜਾ ਸਮਾਜ ਸੇਵਾ ਦੇ ਨਾਂ ਤੇ ਨਾ ਆਪਣਾ ਸਕੈਨਰ ਲਾ ਕੇ, ਸਾਰਾ ਕੁਝ ਲਾ ਕੇ, ਠੀਕ ਆ, ਨੰਬਰ ਪਾ ਕੇ ਤੇ ਆਪਣੇ ਖਾਤੇ 'ਚ ਪੈਸੇ ਪਵਾਈ ਗਿਆ, ਤੇ ਜਿਨ੍ਹਾਂ ਦੀ ਹੈਲਪ ਹੋਣੀ ਸੀਗੀ ਉਹਨਾਂ ਦੀ ਹੈਲਪ ਨਹੀਂ ਹੋ ਪਾਈਗੀ। ਮੰਗਦਾ ਉਹੀ ਆ ਜਿਹੜਾ ਘਰੋਂ ਗਰੀਬ ਆ, ਮਜਬੂਰ ਆ, ਹਾਲਾਤ ਮਾੜੇ ਆ, ਮਾੜਾ ਟਾਈਮ ਜੀ ਤੇ। ਜਿਹੜਾ ਚੰਗਾ ਭਲਾ ਬੰਦਾ ਮੰਗ ਰਿਹਾ ਨਾ, ਉਹ ਤਾਂ ਫਿਰ ਪ੍ਰਮਾਤਮਾ ਉਸ ਨੂੰ ਪਤਾ ਨਹੀਂ ਕਿੱਥੇ ਕੁ ਰੱਖਦਾ। ਇਹ ਚੀਜ਼ ਆਪਣੀ ਬੁੱਧੀ ਤੋਂ ਅਕਲ ਹੀ ਨਹੀਂ ਲੈਂਦਾ ਪਿਆ ਗਾ।
ਹਾਂ ਵੀ, ਕੀ ਨਾਂ ਤੇਰਾ?
ਜਸਵੀਰ ਸਿੰਘ।
ਕਿਹੜਾ ਪਿੰਡ ਆ?
ਹਾਮਦਵਾਲਾ।
ਜ਼ਿਲ੍ਹਾ ਕਿਹੜਾ?
ਫਿਰੋਜ਼ਪੁਰ।
ਕਿਹੜਾ ਜ਼ਿਲ੍ਹਾ?
ਫਿਰੋਜ਼ਪੁਰ।
ਅੱਛਾ, ਕੀ ਕੀਤਾ ਸੀ ਤੂੰ?
ਮੈਂ ਵੀਰੇ ਪੋਸਟ ਪਾਤੀ ਸੀ ਇੱਕ ਰਾਜਗੜ੍ਹ ਪਿੰਡ ਤੋਂ ਜਿਹੜੀਆਂ ਤਿੰਨ ਲੜਕੀਆਂ ਸੀ।
ਕਿੱਥੋਂ ਚੱਕੀ ਸੀ ਉਹ?
ਉਹ ਵੀਰੇ ਫੇਸਬੁੱਕ ਤੋਂ ਹੀ ਲਿਖ ਚੱਕੀ ਸੀ।
ਅੱਛਾ, ਉਹਦੇ ਤੇ ਕੀ ਕੀਤਾ ਸੀਗਾ?
ਉਹ ਵੀਰੇ ਆਈਡੀ ਤੇ ਗਰੁੱਪ 'ਚ ਪਾਤੀ ਸੀਗੀ।
ਅੱਛਾ।
ਤੇ ਵੀ ਇਹਨਾਂ ਹੈਲਪ ਕਰੋ।
ਹਾਂ।
ਹਾਂਜੀ।
ਕਿੰਨੀ ਹੈਲਪ ਹੋ ਗਈ ਉਹਦੇ ਤੇ?
ਵੀਰੇ ਉਹਦੇ ਤੇ 100 ਕਰਕੇ, 200-200 ਕਰਕੇ ਮੇਰੇ ਹਿਸਾਬ ਨਾਲ 10-12 ਹਜ਼ਾਰ ਰੁਪਇਆ ਆਇਆ ਹੋਊਗਾ। ਹਾਂਜੀ।
ਤੈਨੂੰ ਲੱਗਦਾ ਨਹੀਂ ਵੀ ਤੂੰ ਗਲਤ ਕੀਤਾ?
ਬਹੁਤ ਜ਼ਿਆਦਾ ਗਲਤ ਕੀਤਾ ਵੀਰੇ।
ਕਿੰਨੇ ਪੈਸੇ ਦਿੱਤੇ ਕੁੜੀਆਂ ਨੂੰ ਤਾਂ?
ਵੀਰੇ ਮੇਰੇ ਤੋਂ ਗਲਤੀ ਹੋ ਗਈ, ਨਹੀਂ ਦਿੱਤਾ। ਗਲਤੀ ਹੋ ਗਈ।
ਤੈਨੂੰ ਐ ਪਤਾ ਵੀ ਪਿੰਡ ਕਿਹੜਾ ਕੁੜੀਆਂ ਦਾ?
ਹੈ ਰਾਜਗੜ੍ਹ।
ਕਿੱਥੇ ਪੈਂਦਾ ਰਾਜਗੜ੍ਹ ਇਹ?
ਵੀਰੇ ਇੱਥੇ ਨੇੜੇ ਹੋਊਗਾ ਮਤਲਬ।
ਕਿੱਥੇ?
ਹੈਂ?
ਕਿੱਥੇ ਪਈ?
ਆਪਣੇ ਬਰਨਾਲੇ ਦੇ ਨੇੜੇ ਹੀ।
ਤੈਨੂੰ ਪਤਾ ਨਹੀਂ ਸੀਗਾ?
ਵੀਰੇ ਗਲਤੀ ਹੋ ਗਈ, ਮੰਨਦਾ ਪਿਆ ਮੈਂ। ਗਲਤੀ।
ਪਹਿਲਾਂ ਕਿੰਨੀਆਂ ਕੁ ਪਾਈਆਂ ਨੇ ਪੋਸਟਾਂ ਇਹ?
ਪਹਿਲਾਂ ਕੋਈ ਨਹੀਂ ਪਾਈ, ਇਹ ਪਾਈ ਸੀ ਵੀਰੇ। ਹਾਂ।
ਕਿੰਨੇ ਪੈਸੇ ਆਏ ਨੇ?
10-12 ਹਜ਼ਾਰ ਰੁਪਇਆ ਆਇਆ ਹੋਊਗਾ ਉਹ ਵੀ।
ਝੂਠ ਨਾ ਬੋਲ, ਸੱਚ ਦੱਸ।
ਕਸਮ ਹੀ ਗੱਲ, ਦੇਖ ਲਓ ਤੁਸੀਂ, ਬੈਂਕ ਦੀ ਡਿਟੇਲ ਮੰਗਾ ਲਓ ਜੇ ਮੈਂ ਝੂਠ ਮਾਰਦਾ ਹਾਂ। ਹਾਂ।
ਨਹੀਂ, ਹੋਰ ਕਿੰਨੀਆਂ ਕਿੰਨੀਆਂ ਪੋਸਟਾਂ ਪਾ ਕੇ ਤੂੰ ਪੈਸੇ ਮੰਗਾਏ ਨੇ?
ਹੋਰ ਨਹੀਂ, ਇਹ।
ਇਹ ਪਹਿਲੀ ਤਾਂ ਤੇਰੀ ਹੈ ਨਹੀਂ।
ਨਾ, ਨਾ, ਇਹ ਉਦੋਂ ਹੀ ਪਾਈ ਸੀਗੀ ਵੀਰੇ ਮੈਂ।
ਆਈਡੀਆਂ ਕਿੰਨੀਆਂ ਚਲਾਉਣਾ ਫੇਕ ਤੂੰ?
ਵੀਰੇ ਆਈਡੀਆਂ ਹੈਗੀਆਂ 8-7। ਹਾਂ।
ਫਿਰ 8-7 ਆਈਡੀਆਂ ਚਲਾਉਣਾ ਤੇ ਤੂੰ ਫਿਰ ਇਹ ਤੂੰ ਦੋ ਨੰਬਰ ਦਾ ਹੀ ਧੰਦਾ ਕਰਦਾ?
ਨਹੀਂ, ਨਹੀਂ ਵੀਰੇ, ਦੋ ਨੰਬਰ ਦਾ ਨਹੀਂ ਕਰਦਾ। ਉਹ ਮੇਰੀ ਆਈਡੀ ਇੱਕ ਬਲੌਕ ਹੋ ਜਾਂਦੀ ਸੀ ਨਾ, ਤੇ ਮੈਂ ਦੂਜੀ ਆਈਡੀ ਚਲਾ ਲੈਣਾ ਆ। ਇਹ ਦੋ ਤਿੰਨ ਆਈਡੀਆਂ।
ਝੂਠ ਨਾ ਬੋਲ, ਸੱਚ ਦੱਸ ਦੇ।
ਤੁਸੀਂ ਫੋਨ ਤੇ ਚਲਾ ਕੇ ਵੇਖ ਲਓ, ਆਈਡੀਆਂ ਸਾਰੀਆਂ ਬਲੌਕ ਹੋਈਆਂ ਪਈਆਂ ਮੇਰੀਆਂ, ਪਤਾ ਨਹੀਂ ਕਿਸੇ ਨੇ ਹੈਕ।
ਅੱਜ ਕੀ ਕਰਨ ਆਇਆ ਸੀ ਤੂੰ ਇੱਥੇ?
ਅੱਜ ਵੀਰੇ ਭੈਣ ਨੇ ਕਿਹਾ ਸੀਗਾ ਵੀ ਕਹਿੰਦੀ ਸੇਵਾ ਦੇ ਦਾਂਗੇ ਅਸੀਂ 5-7 ਹਜ਼ਾਰ ਰੁਪਇਆ।
ਝੂਠ ਨਾ ਬੋਲ, ਕਿੰਨੇ ਪੈਸੇ ਕਿਹਾ ਸੀ, ਸੱਚ ਦੱਸ।
5-7 ਹਜ਼ਾਰ ਵੀਰੇ ਕਿਹਾ ਸੀਗਾ।
ਝੂਠ ਨਾ ਬੋਲ।
ਕੱਲ ਕਹਿੰਦੇ ਸੀ, ਪਹਿਲਾਂ ਕਹਿੰਦੇ ਸੀ 50,000 ਰੁਪਇਆ ਦੇ ਦਾਂਗੇ। ਤੇ ਮੈਂ ਕਿਹਾ ਨਹੀਂ ਭੈਣ, ਸਾਨੂੰ 5-7 ਹਜ਼ਾਰ ਹੀ ਬੜਾ, ਪੁੱਛ ਲਓ ਭੈਣ ਤੋਂ। ਹਾਂ, ਮੈਂ ਇਹੀ ਗੱਲ ਕਹੀ ਸੀ।
ਅੱਜ ਕਿੰਨੇ ਪੈਸੇ ਲੈਣ ਆਇਆ ਸੀ?
ਕਿਵੇਂ?
ਕਿੰਨੇ ਪੈਸੇ ਲੈਣ?
ਮੈਂ ਤਾਂ ਵੀਰੇ 5-7 ਹਜ਼ਾਰ ਰੁਪਇਆ ਭੈਣ ਤੋਂ ਲੈਣਾ ਸੀਗਾ ਆਪਾਂ, ਗਲਤੀ ਹੋ ਗਈ ਵੀਰੇ।
ਕੀ ਕਿਹਾ ਸੀ ਤੈਂ ਇਹਨਾਂ ਨੂੰ?
ਕਿਵੇਂ?
ਕਾਹਦੇ ਵਾਸਤੇ ਲੈਣ ਆਇਆ ਸੀ ਪੈਸੇ?
ਬਿਮਾਰ ਆ ਕਿਹਾ।
ਕਿਹੜੀ ਕਿਹੜੀ ਕੁੜੀ ਬਿਮਾਰ ਆ, ਦੱਸ।
ਵੱਡੀ ਕੁੜੀ ਕਿਹਾ ਸੀ।
ਕਿਹੜੇ ਪਿੰਡ ਵਾਲੀ ਕੁੜੀ?
ਕਿੱਥੇ ਦਾਖਲਾ ਉਹ? ਕਿੱਥੇ ਕਿਹਾ ਸੀ?
ਅੱਗੇ ਜਲੰਧਰ ਦਾਖਲਾ ਵੀਰੇ।
ਸਾਰਾ ਕੁਝ ਝੂਠ ਸੀ?
ਗਲਤੀ ਹੋ ਗਈ ਵੀਰੇ, ਝੂਠ ਸੀ। ਮੰਨੀ ਆ ਨਾ, ਮੈਂ ਪਹਿਲੇ ਹੀ ਤੈਨੂੰ ਕਹਿਤਾ ਮੇਰੇ ਤੋਂ ਗਲਤੀ ਹੋ ਗਈ ਆ।